ਬਾਦਲਾਂ ਦੇ ਡ੍ਰੀਮ ਪ੍ਰੋਜੈਕਟਾਂ ਨੂੰ ਡੋਬਣ ਮਗਰੋਂ ਹੁਣ ਨਵਜੋਤ ਸਿੰਘ ਸਿੱਧੂ ਦਾ ਅਗਲਾ ਨਿਸ਼ਾਨਾ ਪੀਟੀਸੀ ਨਿਊਜ਼ ਹੈ। ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਦੌਰਾਨ ਨਵਜੋਤ ਸਿੰਘ ਸਿੱਧੂ ਨੇ ਸੂਬੇ ਅੰਦਰ ਫਾਸਟਵੇ ਦੀ ਕੇਬਲ ਮਾਫੀਆ ਦੇ ਘੁਟਾਲਿਆਂ ਦਾ ਪਰਦਾਫਾਸ਼ ਕਰਨ ਦਾ ਦਾਵਾ ਕਰਦਿਆਂ ਪੀਟੀਸੀ ਨਿਊਜ਼ ਨੂੰ ਬਾਦਲਾਂ ਦਾ ਡੱਬੂ ਕਿਹਾ ਹੈ। ਉਹਨਾਂ ਕਿਹਾ ਕਿ ਮੈਂ ਇਹ ਚੈਨਲ ਅੱਜ ਤੱਕ ਨਹੀਂ ਵੇਖਿਆ। ਜੀ ਮੈਂ ਅੱਜ ਤੱਕ ਨਹੀਂ ਸੁਣਿਆ। ਉਹ ਵਿੱਚ ਲੁਪਿਆ ਪਿਆ। ਅੱਜ ਤੱਕ ਨਹੀਂ ਸੁਣਿਆ। ਇਹਨੇ ਛੜੀਏ ਇੱਕ ਗੱਲ ਹੀ ਦੱਸਣੀ। ਜੇ ਬਾਲਾਂ ਦਾ ਜੇ ਇਹ ਜੇ ਪ੍ਰਿੰਸੀਪਲ ਸਿੱਧੂ ਦੇ ਨਾਲ ਬੈਠੇ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਪੀਟੀਸੀ న్యూਸ ਦੇ ਵਿਧਾਨ ਸਭਾ ਦੀ ਝੂਠੀ ਕਵਰੇਜ ਦੀ ਜਾਂਚ ਲਈ ਸਦਨ 'ਚ ਇੱਕ ਮਤਾ ਲਿਆਂਦਾ ਗਿਆ ਹੈ ਅਤੇ ਇਸ ਚੈਨਲ ਦੀ ਕਵਰੇਜ ਨੂੰ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ ਹਾਊਸ ਦੇ ਵਿੱਚ ਅਸੀਂ ਮਤਾ ਲੈ ਕੇ ਆਏ ਹਾਂ ਸੁਣ ਲੋ ਕਿ ਇਸ ਚੈਨਲ ਦੀ ਜਿਹੜੀ ਆ ਕੰਡੈਮਨੇਸ਼ਨ ਕੀਤੀ ਜਾਏ ਇਹ ਨਾਲ ਜਿਹੜੇ ਐਕਸ਼ਨ ਕੀਤਾ ਹਾਊਸ ਦੇ ਅੰਦਰ ਬੋਲਦੇ ਨੇ ਜਿਹੜੇ ਪਿਛਲੇ 7 ਦਿਨ ਇਹ ਚੈਨਲ ਨੇ ਝੂਠ ਬੋਲਿਆ ਉਹਦੀ ਵੀ ਇਨਕੁਆਰੀ ਕਰਕੇ ਇਹ ਜਿਹੜੀ ਹੈ ਮਰਿਆਦਾ ਕਮੇਟੀ ਨੂੰ ਇਹ ਚੀਜ਼ ਹੈ ਪੀਟੀਸੀ ਚੈਨਲ ਬਾਰੇ ਪੁੱਛੇ ਸਵਾਲ ਦਾ ਜਵਾਬ ਦਿੰਦੇ ਕਾਂਗਰਸੀ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਕਿਹਾ ਕਿ ਅਸੀਂ ਪੀਟੀਸੀ ਚੈਨਲ ਦਾ ਬਾਈਕਾਟ ਵੀ ਕਰਾਂਗੇ ਤੇ ਇਸ ਨੂੰ ਕਟਾਂਗੇ ਵੀ ਬਾਈਕਾਟ ਹੀ ਨਹੀਂ ਕਰਾਂਗੇ ਕਟਾਂਗੇ ਵੀ ਹਲ